7 7.5 7 7.5 7.5 7। ਇਧਰ 7:11 ਦਾ ਟਾਈਮ ਹੈ, ਉਧਰ ਕਹਿੰਦੇ 7-7 ਹੋਏ ਪਏ ਆ। ਹਾਕਮ ਵਾਲੀਆ ਜੱਗੂ ਪੱਧਰੀ ਵਾਲਾ ਰਾਜਾ ਲੱਗਦਾ ਟੁੱਟ ਟੁੱਟ ਕੇ ਟੁੱਟ ਟੁੱਟ ਕੇ ਟੁੱਟ ਟੁੱਟ ਕੇ, ਧੂੜ ਚੱਕੀਆਂ ਫੜਦਾ ਰੇਡਰ ਕੁੱਟ ਕੁੱਟ ਕੇ, ਆ ਧੂੜ ਚੱਕੀਆਂ ਪੱਪੂ ਫੜਦਾ ਰੇਡਰ।
ਆਓ ਜੱਗੂ ਤੇ ਕਹਿੰਦੇ ਭੰਗੜੇ ਪੈਣਗੇ kabaddi ਮੇਲਾ ਪਛਵਾਣੇ।
ਅਮਰੀਕ ਨੰਬਰ 9 ਕਰੀ ਵੀਰਾ।
12.5 13 ਨੰਬਰ ਦਾ match ਹੋਵੇਗਾ, ਨੋਟ ਕਰ ਲਿਓ। ਡਨ 12.5 13 ਨੰਬਰ ਦਾ match ਹੋਵੇਗਾ। ਲਓ ਪਹਿਲੀ kabaddi ਕਹਿੰਦੇ ਕੁਲਵਿੰਦਰ ਹੈ, ਕੋਈ ਕਹਿੰਦਾ ਜਲਵੇੜਾ ਪਿੰਡ ਹੈ। ਵੱਡੇ ਬਾਈ ਕਰ ਸਿਫਤ ਮੁੰਡੇ ਦੀ।
ਆਓ ਕਹਿੰਦੇ ਕੁਲਵਿੰਦਰ ਸਿੰਘ ਸਰਦਾਰ, ਇਹ ਵੀ ਮੁੰਡਾ ਕਹਿੰਦੇ ਸੁਰਖੀਆਂ ਦੇ ਵਿੱਚ ਆਇਆ ਮਿਹਨਤ ਦੇ ਬਲਬੂਤੇ ਤੇ, ਆਪਣੀ ਮਿਹਨਤ ਦੇ ਬਲਬੂਤੇ ਤੇ ਇਹ ਮੁੰਡਾ ਸੁਰਖੀਆਂ ਦੇ ਵਿੱਚ ਆਇਆ। ਰਾਜਾ ਪੱਧਰੀ ਵਾਲਾ ਸ਼ੇਰ ਜ਼ਖਮੀ ਹੋ ਗਿਆ ਮੇਰੇ ਮਿੱਤਰੋ, ਥੋੜੀ ਸੱਟ ਲੱਗ ਗਈ ਹੈ ਨੱਕ ਦੇ ਉੱਪਰ, ਪਰ ਜ਼ਖਮੀ ਸ਼ੇਰ ਹੋਰ ਵੀ ਖੁਰਖਾਰ ਹੋ ਜਾਂਦਾ, ਹੋਰ ਵੀ ਜ਼ਾਲਮ ਹੋ ਜਾਂਦਾ, ਹੋਰ ਵੀ ਘਾਤਕ ਹੋ ਜਾਂਦਾ। ਆਓ ਸਾਹਮਣੇ ਥੋੜੀ ਸੱਟ ਲੱਗੀ ਹੈ ਰਾਜੇ ਦੇ ਨੱਕ ਦੇ ਵਿੱਚੋਂ ਥੋੜਾ ਥੋੜਾ ਬਲੱਡ ਆ ਰਿਹਾ ਹੈ, ਪਰ ਫੇਰ ਵੀ ਜਿੱਤ ਲਈ ਜੂਝਣਾ ਨੌਜਵਾਨਾਂ ਨੇ।
ਆਓ ਜਿੱਤ ਲਈ ਕਹਿੰਦੇ ਜੂਝਣਾ ਮੇਰੇ ਮਿੱਤਰੋ। ਮੁੰਡੇ ਕਹਿੰਦੇ ਠੋਰੀ ਦੇ ਦੋ ਜੱਫਿਆਂ ਦੇ ਉੱਪਰ ਸੁਰਜੀਤ ਵੱਲੋਂ 500 ਰੁਪਏ ਦਿੱਤਾ ਜਾਵੇਗਾ। ਲਓ ਸਾਹਮਣੇ ਇਸ ਵੇਲੇ ਆਓ ਨੰਬਰ ਕਹਿੰਦੇ ਰੇਡਰ ਦਾ। ਅਗਲੀ kabaddi ਪੈਂਦੀ ਹੈ, ਇਹਦਾ ਕਹਿੰਦੇ ਧੂੜ ਪਿੰਡ ਹੈ, ਇਹਦਾ ਪਟਿਆਲਾ ਜ਼ਿਲ੍ਹਾ ਹੈ। ਬੂਟੇ ਬਾਈ ਕਰਖਿਓ ਸਿਫਤ ਮੁੰਡੇ ਦੀ।
ਆਓ ਕਹਿੰਦੇ ਜੱਸੀ ਧੂੜ ਪਟਿਆਲੇ ਵਾਲਾ kabaddi ਪਾਉਣ ਦੇ ਲਈ ਵਾਧਾ ਹੋਇਆ, ਸੰਗਰੂਰ mansa ਪਟਿਆਲਾ। ਆਹ ਵੱਡੀਆਂ ਗੱਲਾਂ ਮੇਰੇ ਮਿੱਤਰੋ, ਹਾਕਮ ਵਾਲੀਆ ਜੱਗੋ ਆਹ ਦੁਨੀਆ ਦਾ ਚਹੇਤਾ, ਪਰ ਧੂੜ ਵਾਲਾ ਧੂੜਾ ਪੱਟੀ ਜਾਂਦਾ, ਆਹ ਧੂੜ ਵਾਲਾ ਧੂੜਾ ਪੱਟੀ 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 ਜਾਂਦਾ।
ਓਏ match ਖੜਕੂਗਾ ਉਸਤਾਦਾ, ਆ ਥਾਪੀਆਂ ਆ ਉਂਗਲਾਂ ਖੜੀਆਂ ਕੁਝ ਕਰਾਉਣਗੀਆਂ।
ਓਏ ਇਹ ਕਹਿੰਦੇ ਉਂਗਲਾਂ ਖੜੀਆਂ ਕੁਝ ਕਰਾਉਣਗੀਆਂ ਮੇਰੇ ਮਿੱਤਰੋ। ਗੁਰਦੀਪ, ਆਓ ਗੁਰਦੀਪ Bachhoana ਮੇਰੇ ਮਿੱਤਰੋ, ਖੁਸ਼ੀ ਹੈ, ਆਓ ਖੁਸ਼ੀ ਹੈ। ਇਧਰਲੇ ਬੰਨੇ ਧਰਮਪੁਰੇ ਵਾਲਾ ਸਾਹਮਣੇ,
ਓਏ ਜਲਵੇੜੇ ਤੋਂ ਕਹਿੰਦੇ ਗਾਏ ਆ। ਆਓ ਭੰਗੜਾ ਪੈਂਦਾ ਜਲਵੇੜੇ ਵਾਲਿਆਂ ਦਾ, ਉਹ ਭੰਗੜਾ ਪੈਂਦਾ ਕਹਿੰਦੇ ਸਾਡੇ ਵਾਲਾ, ਇਹ ਸਾਡੇ ਵਾਲਾ, ਇਹ ਸਾਡੇ ਵਾਲਾ। ਆਓ ਕਹਿੰਦੇ ਜਲਵੇੜੇ ਵਾਲਾ ਮੇਰੇ ਮਿੱਤਰੋ, ਉਹ ਭੱਜ ਗਿਆ, ਉਹ ਭੱਜ ਗਿਆ, ਉਹ ਭੱਜ ਗਿਆ।
ਆਓ ਮੇਲਾ ਗੂੰਜਦਾ, ਕਿਹੜਾ ਗਰਾਊਂਡਾਂ ਵਿੱਚੋਂ ਮਨ ਹੀ ਪਿਆਰ ਹੋਈਂਦਾ। ਆਹ Bachhoana ਦਾ ਮੇਲਾ ਯਾਰੋ ਅੱਜ ਗੂੰਜਦਾ, ਆਹ ਮੇਲਾ ਗੂੰਜਦਾ। ਇਧਰ Gurwinder Khoonan ਵਾਲਾ ਗੁਰਦਿੱਤ, ਆਹ ਉਧਰਲੇ ਬੰਨੇ ਮੁਕਾਬਲਾ ਖੁਸ਼ੀ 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 ਤੇ ਨੰਬਰ ਆਹ ਗੁਰਵਿੰਦਰ ਆਪਣੀ ਟੀਮ ਲਈ ਜ਼ੋਰਦਾਰ ਖੂਨਣ ਵਾਲਾ। ਅਗਲਾ match ਦੋਦਾ ਤੇ ਸੁਰਖਪੁਰ ਇਹ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ।
ਓਏ ਇਹਦੇ ਬਾਰੇ ਕੀ ਖਿਆਲ ਆ?
ਉਸਤਾਦਾ ਦੇਖ ਤਾੜਾ ਵੱਜਦਾ, ਉਹ ਦੇਖ ਤਾੜਾ ਵੱਜਦਾ, ਉਹ ਧਰਤੀ Bachhoane ਦੀ, ਉਹ ਜ਼ਿਲ੍ਹਾ mansa ਮੇਰੇ ਮਿੱਤਰੋ।
ਆਓ
ਇਹ ਧੂੜ ਵਾਲਾ, ਧੂੜ ਵਾਲਾ, ਧੂੜ ਵਾਲਾ, ਧੂੜ ਵਾਲਾ, ਇਹ ਮਨੀ ਦੇ ਪਿੰਡ ਦਾ ਮੁੰਡਾ।
ਅੰਬਰ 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 ਸਰੀਆ, ਅੰਬਰ ਸਰੀਆ ਮੁੰਡਿਆ ਵੇ, ਕੱਚੀਆਂ ਕਲੀਆਂ ਨਾ ਤੋੜ। ਅੰਬਰ ਸਰੀਆ ਮੁੰਡਿਆ ਵੇ, ਕੱਚੀਆਂ ਕਲੀਆਂ ਨਾ ਤੋੜ। ਆਹ ਚੋਟੀ ਦਾ match ਚੱਲਦਾ ਮੇਰੇ ਮਿੱਤਰੋ, ਇਧਰਲੇ ਬੰਨੇ ਹਰਖੋ ਵਾਲੀ ਹੈ। ਲੈ ਵੀ ਗੁਰਦਿੱਤ, ਆਹ ਦੁਨੀਆ ਟਾਰਜਨ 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 ਆਖਦੀ ਹੈ। ਇਹ ਨੀਟੂ ਕੰਗ ਦਾ ਚਹੇਤਾ ਹੈ ਜਾਂ kabaddi ਕਲੱਬ ਸਰੀ ਵਾਲੇ ਵੀਰਾਂ ਦਾ। ਉਧਰ ਕਹਿੰਦੇ ਕੁਲਵਿੰਦਰ ਆ ਗਿਆ ਅਮਰੀਕ ਸਿੰਘ।
ਆਓ ਸਾਹਮਣੇ ਕਹਿੰਦੇ ਜਲਵੇੜੇ ਵਾਲਾ ਮੇਰੇ ਮਿੱਤਰੋ, ਇਹ ਵੀ ਕਹਿੰਦੇ ਅੱਜ ਅੜ ਅੜ ਕੇ ਪਾਉਣਾ, ਪਰ ਜੱਗੂ ਨੂੰ ਵੀ ਦੁਨੀਆ ਬਹੁਤ ਪਿਆਰ ਕਰਦੀ ਹੈ। ਆਹ ਮੇਲੇ ਦਾ ਇੰਤਜ਼ਾਰ ਇਹ ਇਲਾਕੇ ਦੇ, ਇਹ ਪਿੰਡ ਦੇ ਬੱਚੇ ਬੱਚੇ ਨੂੰ ਇੰਤਜ਼ਾਰ ਹੁੰਦਾ ਹੈ, ਬੱਚੇ ਬੱਚੇ ਨੂੰ ਇੰਤਜ਼ਾਰ ਹੁੰਦਾ ਹੈ। ਇਹ ਕੁਲਵਿੰਦਰ ਕਹਿੰਦੇ ਜਲਵੇੜੇ ਵਾਲਾ। ਆਓ ਸਾਹਮਣੇ ਪੱਬਰੀ ਵਾਲਾ, ਪੱਬਰੀ ਵਾਲਾ, ਪੱਬਰੀ ਵਾਲਾ, ਆਓ ਟਰਾਈ ਕਰਦਾ ਪਰ ਕਿੱਥੇ।
ਉਧਰ ਅੱਜ ਬਛੋਆਣੀਆਂ ਨੇ ਵੀ ਕਹਿੰਦੇ ਸਿਰੇ ਸਿਰੇ ਦੇ ਸੱਦ ਲਏ ਆ hakamwala ਤੇ bachhoana. ਆਹ ਚੋਟੀ ਦਾ match ਚੱਲਦਾ, ਗੁਰਵਿੰਦਰ ਖੂਨਨ ਦੀ ਰੇਡ ਪੈ ਰਹੀ ਹੈ। ਆਓ ਕਹਿੰਦੇ ਗੁਰਦਿੱਤ, ਫੇਰ ਕਹਿੰਦੇ ਡਬਲ ਟੱਚ ਦੇ ਨੰਬਰ ਗੁਰਵਿੰਦਰ ਖੂਨਣ ਦਾ। ਆਹ ਪਟਿਆਲੇ ਵਾਲਾ, ਆਹ ਮੁੰਡਾ ਧੂੜ ਪਿੰਡ ਵਾਲਾ ਮੇਰੇ ਮਿੱਤਰੋ, ਜੱਸੀ kabaddi ਪਾਉਣ ਲਈ ਵਾਧਾ ਹੋਇਆ।
ਜੇ ਕਹਿੰਦੇ ਠੋਰੀ ਜੱਫਾ ਲਾਊਗਾ ਤਾਂ ਫੌਜੀ ਵੱਲੋਂ 500 ਰੁਪਿਆ, ਹਰੇਕ ਜੱਫੇ ਦੇ ਠੋਰੀ ਨੂੰ 500 ਰੁਪਿਆ ਫੌਜੀ ਵੱਲੋਂ।
ਉਧਰ ਹਾਕਮ ਵਾਲੀਆ ਏ ਹੱਥ ਜੁੜ ਗਏ, ਹੱਥ ਜੁੜ ਗਏ, ਰੰਦਾ ਜੱਸੀ ਰੰਦਾ, ਪਰ ਜ਼ਖਮੀ ਹੋਇਆ ਸ਼ੇਰ ਹੈ, ਜੂਝ ਰਿਹਾ ਮੇਰੇ ਮਿੱਤਰੋ, ਸੱਟਾਂ ਪੇਟਾਂ ਲੱਗ ਜਾਂਦੀਆਂ, ਮੁਸ਼ਕਲ ਹੋ ਜਾਂਦਾ ਕਈ ਵਾਰੀ। ਲੈ ਵੀ ਗੁਰਦਿੱਤ, ਇੱਕ ਵਾਰੀ ਲੱਗ ਹਰਖੋ ਵਾਲੀਏ ਨੂੰ। ਆਓ ਸਾਹਮਣੇ ਕਹਿੰਦੇ ਬਾਗੀ ਵਰਗਾ ਸਟਾਈਲ ਹੈ, ਪਰ ਵੱਡਾ ਰੇਡਰ ਮੇਰੇ ਮਿੱਤਰੋ Meshi Harkhowal ਵਾਲੀਆ, ਦੁਨੀਆ ਦਾ ਸੁਪਰ, ਦੁਨੀਆ ਦਾ ਸੁਪਰ, ਦੁਨੀਆ ਦਾ ਸੁਪਰ। ਇਹ ਵੀ ਮਨੀ, ਇਹ ਵੀ ਦਿੜਬੇ ਵਾਲਿਆ, ਟੌਪ ਤੇ ਚੱਲ ਰਿਹਾ। ਆਹ ਇਹਦਾ ਜ਼ਮਾਨਾ, ਇਹਦਾ ਦੌਰ ਚੱਲਦਾ, ਇਹ ਗੱਭਰੂ ਦਾ ਸਮਾਂ ਚੱਲਦਾ। ਵਾਹਿਗੁਰੂ ਦੀ ਮਿਹਰ, ਮੁੰਡੇ ਦੀਆਂ ਚੜ੍ਹਤਾਂ ਨੇ।
ਆਓ ਚੜ੍ਹਤਾ ਨੇ ਮੇਰੇ ਮਿੱਤਰੋ, ਆਹ ਮੁੰਡੇ ਤੇ ਵੀ ਕਹਿੰਦੇ ਆਓ ਸਾਰਾ ਜਲਵੇੜਾ ਮਾਣ ਕਰਦਾ, ਇਹਨੇ ਜਲਵੇੜਾ ਵੀ ਮਸ਼ਹੂਰ ਕਰਤਾ, ਇਹਨੇ ਧਰਮਪੁਰੇ ਦੀ ਗੱਲ ਵੀ ਕਰਾਤੀ ਆ ਮੇਰੇ ਮਿੱਤਰੋ। ਜੱਗੂ ਪਿੰਡ ਆਇਆ ਹੋਇਆ, ਓਏ ਹਾਕਮ ਵਾਲੇ ਵਾਲਿਆ ਅੱਜ ਪਿੰਡ ਆਇਆ ਹੋਇਆ। ਆਓ ਸਾਹਮਣੇ ਕਹਿੰਦੇ ਇਸ ਵੇਲੇ ਇਹ ਗੁਰਵਿੰਦਰ ਕਹਿੰਦੇ ਖੂਨਣ ਦੀ ਧਰਤੀ ਦਾ ਨੌਜਵਾਨ kabaddi ਪਾਉਣ ਦੇ ਲਈ ਵਧਿਆ ਹੋਇਆ। ਸਾਹਮਣੇ ਖੁਸ਼ੀ ਵਰਗੇ ਉਹ ਮੁੰਡੇ ਕਹਿੰਦੇ ਟਾਰਜਨ ਵਰਗੇ। ਆ ਗੁਰਦਿੱਤਾ, ਗੁਰਦਿੱਤਾ, ਗੁਰਦਿੱਤਾ।
ਗੁਰਦਿੱਤ ਸਿੰਘ ਨਾਮ ਹੈ ਮਾਪਿਆਂ ਨੇ ਰੱਖਿਆ। ਔਰ 25 ਤਰੀਕ ਰਾਣੀ ਬਲਾ ਦੇ ਵਿੱਚ ਨੌਜਵਾਨ ਵੀ ਕਹਿੰਦੇ ਫੋਰ ਟਰੈਕਟਰ ਜਿੱਤਿਆ। ਵੱਡਾ ਮਾਣ ਹੈ ਖੇਡ kabaddi ਦਾ। ਜਾਂ ਕਹਿੰਦੇ hakamwala ਤੇ bachhoana ਦਾ ਚੋਟੀ ਦਾ match ਚੱਲਦਾ। ਸਕਰੀਨ ਦੇ ਉੱਪਰ ਨੰਬਰਾਂ ਤੇ ਝਾਤ ਵੱਜਦੀ ਹੈ। 7 7.5 7 7.5 7.5 7। ਇਧਰ 7:11 ਦਾ ਟਾਈਮ ਹੈ, ਉਧਰ ਕਹਿੰਦੇ 7-7 ਹੋਏ ਪਏ ਆ। ਹਾਕਮ ਵਾਲੀਆ ਜੱਗੂ,
ਓਏ ਬੱਲੇ ਬੱਲੇ ਬੱਲੇ, ਓਏ ਆ ਕਿਵੇਂ ਲੱਗਾ ਕੰਮ ਇਹਦਾ?
ਆਓ ਥਾਪੀਆਂ ਲਲਕਾਰੇ ਕਿ ਕੋਕੇ ਦੇ ਲਿਸ਼ਕਾਰੇ ਤੇ ਲਲਕਾਰੇ ਗੱਭਰੂ ਦੇ ਵਿੱਚ ਗਰਾਉਂਡੀ ਕੋਈ ਨਾ ਕੋਈ ਕਰਵਾ ਹੀ ਦਿੰਦੇ ਆ। ਹਰਖੋ ਵਾਲੀਆ ਪਾ kabaddi, ਮੇਲਾ ਗੂੰਜਣਾ ਚਾਹੀਦਾ, ਆਹ ਦੁਨੀਆ ਖੁਸ਼ ਹੋਣੀ ਚਾਹੀਦੀ ਹੈ। ਜੇ ਦੁਨੀਆ ਖੁਸ਼ ਰੱਬ ਖੁਸ਼ ਹੈ, ਆਹ ਦੁਨੀਆ ਖੁਸ਼ ਤੇ ਰੱਬ ਖੁਸ਼, ਇਹ ਰੱਬ ਵਰਗੇ ਆ। ਹਰਖੋ ਵਾਲੀਆ, ਹਰਖੋ ਵਾਲੀਆ ਵੇਚੀ ਮੇਰੇ ਮਿੱਤਰੋ।
ਆਓ ਸਾਹਮਣੇ ਕਹਿੰਦੇ ਮੇਸ਼ੀ ਦੀ kabaddi ਪੈਂਦੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਹਰਖੋ ਵਾਲੀਆ, ਉੱਪਰ ਕਹਿੰਦੇ ਗੁਰਦਿੱਤ, ਓਏ ਗੁਰਦਿੱਤ ਤੇ ਕਹਿੰਦੇ ਮੇਸ਼ੀ ਦੀ ਟੱਕਰ ਅੱਜ Bachhoana ਪਿੰਡ ਦੇ ਵਿੱਚ ਚੱਲਦੀ ਹੈ। ਉਹ ਬੱਲੇ ਬੱਲੇ ਹੋਣ ਲੱਗੀ ਆ, ਧੱਕੇ ਤਾਂ ਵੱਜਣਗੇ, ਵੱਡੇ ਵੱਡਿਆਂ ਤੋਂ ਵੱਡੇ ਵੱਡੇ ਭੱਜਣਗੇ।
ਆਓ ਵੱਡਿਆਂ ਤੋਂ ਵੱਡੇ ਵੱਡੇ ਭੱਜਣਗੇ। ਹਾਕਮ ਵਾਲੀਆ ਆਓ ਕਹਿੰਦੇ ਰੰਦਾ ਰਾਜੂ ਕਹਿੰਦੇ ਗੱਲਾਂ ਪੱਧਰੀ ਵਾਲੇ ਰਾਜੇ ਦੀਆਂ ਲੰਡੀ ਜੀਪ ਮਿਲੀ ਹੈ ਭੱਗੂ ਭਰਾਵਾਂ ਦੇ ਮੇਲੇ ਤੇ। ਉਧਰ ਗੋਲਡੀ ਬੈਲਜਮ, ਪਾਲੀ ਬੈਲਜਮ, ਸਾਡੇ ਭਰਾਵਾਂ ਦਾ ਮੇਲਾ ਹੋਇਆ ਤੇ ਵੱਡੀ ਕਹਿੰਦੇ ਲੰਡੀ ਜੀਪ ਦਿੱਤੀ ਗਈ ਹੈ। ਪੱਧਰੀ ਵਾਲਾ ਰਾਜਾ ਲੱਗਦਾ ਟੁੱਟ ਟੁੱਟ ਕੇ, ਟੁੱਟ ਟੁੱਟ ਕੇ, ਟੁੱਟ ਟੁੱਟ ਕੇ, ਚੂੜ ਚੱਕੀਆਂ ਫੜਦਾ ਰੇਡਰ ਕੁੱਟ ਕੁੱਟ ਕੇ, ਆ ਚੂੜ ਚੱਕੀਆਂ ਪੱਪੂ ਫੜਦਾ ਰੇਡਰ ਕੁੱਟ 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 ਕੁੱਟ।
ਆਓ ਗਿਆ
ਆਓ ਬੱਲੇ ਬੱਲੇ
ਓ ਬਾਈ, ਆਇਆ ਸਵਾਦ ਆ, ਭੰਗੜਾ ਪੈਂਦਾ, ਇਹ ਮੇਲਾ Bachhoana ਚੱਲਦਾ, ਇਹ ਕਿਰਪਾ ਕਹਿੰਦੇ ਬਾਬਾ ਥੰਮਣ ਦੀਆਂ ਵੀ ਆ ਮੇਰੇ ਮਿੱਤਰੋ। ਉਹ ਬੱਲੇ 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 ਬੱਲੇ
ਬੱਲੇ ਬੱਲੇ, ਜਿੱਦਾਂ ਦਸ਼ਮੇਸ਼ ਸਾਊਂਡ ਵਾਲੇ ਦੇ ਸਪੀਕਰ ਗੂੰਜਦੇ ਆ, ਆਹ ਦੁਨੀਆ ਦੀ ਆਵਾਜ਼ ਵੀ ਉਦਾਂ ਹੀ ਗੂੰਜਦੀ ਆ। ਓਏ ਲੈ ਲੋ ਨਜ਼ਾਰੇ ਮਾਨਸੇ ਵਾਲਿਓ, ਆਹ ਲੈ ਲੋ ਨਜ਼ਾਰੇ, ਆਹ ਲੈ ਲੋ ਨਜ਼ਾਰੇ। ਬਾਰ ਬਾਰ ਨਹੀਂ ਦੁਨੀਆ ਤੇ ਆਉਣਾ, ਦਿਲ ਨੂੰ ਤੂੰ ਸਮਝਾ ਲਾ, ਲੱਖਾਂ ਵਿੱਚੋਂ ਇੱਕ ਹੈ ਬਣਦਾ।
ਉਹ ਬਾਜੇ ਖਾਨੇ ਵਾਲਾ ਗੱਲਾਂ ਹਰਜੀਤ ਦੀਆਂ ਬੜੇ ਹੱਥ ਮਾਰਦਾ।
ਆਓ
ਓਏ ਹੈ ਕੋਈ ਇਲਾਜ?
ਆਓ ਬੱਲੇ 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 ਹੋਈ ਪਈ ਆ ਹਾਕਮ ਵਾਲੀਆ, ਇਹ ਕਾਹਤੋਂ ਇੰਨੀਆਂ ਮਾਰਦਾ ਆ ਥਾਪੀਆਂ, ਕਾਹਤੋਂ ਇੰਨੀਆਂ ਵੱਜਦੀਆਂ? ਆਓ ਟੱਕਰ ਵਿਛਾਉਣੀ ਹੈ ਖੁਸ਼ੀ ਦੇ ਨਾਲ, ਖੁਸ਼ੀ ਤੇ ਗੁਰਵਿੰਦਰ। ਅਗਲਾ match ਦੋਦਾ ਤੇ ਸੁਰਖਪੁਰ ਦੀ ਟੀਮ ਦਾ ਹੋਵੇਗਾ। ਅਗਲਾ match ਸੁਰਖਪੁਰ ਤੇ ਦੋਦਾ, ਇਹ ਟੀਮਾਂ ਮੈਦਾਨ ਦੇ ਵਿੱਚ ਆਉਣ। ਰੇਡ ਪੈ ਗਈ ਤੇ ਅਮਰੀਕ ਗੱਲ ਕਰਦਾ ਹੋਇਆ।
ਉਧਰ ਕਹਿੰਦੇ ਟੀਟੇ ਵੱਲੋਂ ਗੁਰਵਿੰਦਰ ਦੇ ਲਈ ਜਿਹੜੇ 200 ਦੇ ਵੱਡੇ ਮਾਣ ਪੁੱਜਦੇ ਹੋਏ ਆ। ਆਓ ਟੀਟੇ ਵੱਲੋਂ, ਆਓ ਕਹਿੰਦੇ ਆ ਜਲਵੇੜੇ ਵਾਲੇ ਮੁੰਡੇ ਦੇ ਨੇ ਬਹੁਤ ਵੱਡਾ ਪਿਆਰ ਪੁੱਜਦਾ ਹੋਇਆ। ਆਓ ਜੱਗੂ ਤੇ ਕਹਿੰਦੇ ਭੰਗੜੇ ਪੈਣਗੇ। kabaddi ਮੇਲਾ Bachhoana ਰਾਹ ਬੰਦ ਕਰਦੇ, ਦੁਨੀਆ ਨੱਚ ਪਈ।
ਉਹ ਦੁਨੀਆ ਨੱਚੀ ਜਾਂਦੀ ਹੈ। ਮੇਲੇ ਬਹੁਤ ਵੇਖਿਆ ਧੀਰੇ ਬਾਈ, ਪਰ ਆ ਮਾਹੌਲ, ਆ ਸੰਗਤ, ਇਹ ਖੁਸ਼ੀ ਕਿਸੇ ਕਿਸੇ ਮੇਲੇ ਤੇ ਵੇਖਣ ਨੂੰ ਮਿਲਦੀ ਹੈ। ਗੁਰਦਿੱਤਾ ਆ ਮਾਝੇ ਵਾਲਾ, ਇੱਕ ਹੁਸ਼ਿਆਰਪੁਰੀਆ, ਇਹ ਗੁਰਦਿੱਤਾ ਹਰਖੋ ਵਾਲੀ ਹੈ। ਵਾਹ ਓਏ ਗੱਭਰੂ ਹੈ, ਹਰਖਿਆ ਹਰਖਿਆ ਨਹੀਂ, ਇਹ ਪਿਆਰ ਵਾਲੀ ਹੈ, ਇਹ ਤਾਕਤਾਂ ਵਾਲੀ ਹੈ, ਜੁਰਤਾਂ ਵਾਲੀ ਹੈ, ਇਹ ਠੰਮੇ ਵਾਲੀ ਹੈ, ਇਹ ਜੀਦਾਰੀ ਵਾਲੀ ਖੇਡ ਹੈ ਮੇਰੇ ਮਿੱਤਰੋ। ਆਓ ਅਗਲੀ ਰੇਡ ਆ ਬੁੱਕਦਾ ਅੱਜ ਦੇ ਮੇਲੇ ਤੇ, ਆ ਜੱਸੀ ਧੂੜ ਵਾਲਾ ਬੁੱਕਦਾ ਮੇਰੇ ਮਿੱਤਰੋ। ਪੈਂਦੀ ਫਿਰ ਰੇਡ, ਹੁਣ ਦੇਖਾਂਗੇ ਚਾਰ ਸਮਾਂ ਸਮੁੰਦਰ ਦੀਆਂ ਲਹਿਰਾਂ। 1.5 ਨੰਬਰ ਦਾ ਫਰਕ ਹੈ ਮੇਰੇ ਮਿੱਤਰੋ, 1.5 ਨੰਬਰ ਦਾ ਫਰਕ ਹੈ ਇਹਦੇ ਮੇਲੇ ਦੇ ਉੱਪਰ। ਲੈ ਵੀ ਅਮਰੀਕ Gurwinder Khoonan.
ਆਓ ਗੁਰਵਿੰਦਰ ਕਹਿੰਦੇ ਖੂਨਣ ਵਾਲਾ ਮੇਰੇ ਮਿੱਤਰੋ, ਆਓ ਨਵੇੜੇ ਹੋਣਗੇ, ਉਹ ਨਵੇੜੇ ਹੋਣਗੇ। ਆਓ ਕਹਿੰਦੇ ਗੁਰਵਿੰਦਰ, ਉਹ ਬੱਲੇ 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 ਬੱਲੇ, kabaddi kabaddi ਨਵੇੜੇ ਹੋ ਗਏ।
ਵਾਹ ਵਾਹ।
ਜਲਬੇੜੇ ਵਾਲੇ ਮੁੰਡੇ ਦੇ ਪੈਸੇ ਵਾਲੇ ਵੀ ਕਾਲੇ ਪੁੱਜਦੇ ਕਰਦੇ।
ਲੈ ਵੀ ਵੀਰੋ।
Bachhoana ਦੇ 11.5 ਤੇ hakamwala 13।